ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੋਸਟ ਆਫਿਸ 'ਚੋਂ ਬੰਦ ਹੋਏਗਾ ਰਜਿਸਟਰ ਡਾਕ, ਉਸ ਦੀ ਜਗ੍ਹਾ ਸ਼ੁਰੂ ਹੋਵੇਗੀ ਨਵੀਂ ਸਰਵਿਸ। 1 ਅਕਤੂਬਰ ਤੋਂ ਲਾਗੂ ਹੋਣਗੇ ਬਦਲਾਅ। ਜੇਕਰ ਤੁਸੀਂ ਚਿੱਠੀਆਂ ਭੇਜਣ ਲਈ ਭਾਰਤੀ ਡਾਕ ਦੀ ਰਜਿਸਟਰ ਸੇਵਾ ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਦਰਅਸਲ ਹੁਣ ਇਹ ਸੇਵਾ ਬੰਦ ਹੋਣ ਜਾ ਰਹੀ ਹੈ। ਭਾਰਤੀ ਡਾਕ ਰਜਿਸਟਰਡ ਡਾਕ ਨੂੰ ਬੰਦ ਕਰ ਦੇਵੇਗਾ ਅਤੇ ਇੱਕ ਨਵੀਂ ਸੇਵਾ ਸ਼ੁਰੂ ਕਰੇਗਾ। ਭਾਰਤ ਡਾਕ ਵਿਭਾਗ ਹਮੇਸ਼ਾ ਆਪਣੀ ਵਿਸ਼ੇਸ਼ ਸੇਵਾ ਰਜਿਸਟਰ ਪੱਤਰ ਨੂੰ ਤੇਜ਼ ਅਤੇ ਆਧੁਨਿਕ ਬਣਾਉਂਦਾ ਹੈ। ਡਾਕ ਵਿਭਾਗ ਨੇ 18 ਅਗਸਤ ਨੂੰ ਆਪਣਾ ਅਧਿਕਾਰਤ ਐਲਾਨ ਕੀਤਾ ਹੈ। ਨੋਟੀਫਿਕੇਸ਼ਨ ਵਿੱਚ ਕਿਹਾ ਗਿਆ ਹੈ ਕਿ ਰਜਿਸਟ੍ਰੇਸ਼ਨ ਸਿਰਫ ਸਪੀਡ ਪੋਸਟ ਆਈਟਮਾਂ ਲਈ ਇੱਕ ਮੁੱਲ ਵਰਧਿਤ ਸੇਵਾ ਵਜੋਂ ਉਪਲਬਧ ਹੋਵੇਗੀ ਅਤੇ ਪ੍ਰਾਪਤਕਰਤਾ ਵਿਸ਼ੇਸ਼ ਡਿਲੀਵਰੀ ਪ੍ਰਦਾਨ ਕਰੇਗਾ। ਡਾਕਘਰ ਰਜਿਸਟਰਡ ਪੋਸਟ ਨੂੰ ਬੰਦ ਕਰਕੇ ਰਜਿਸਟਰਡ ਸਪੀਡ ਪੋਸਟ ਸ਼ੁਰੂ ਕਰ ਦੇਵੇਗਾ। 1 ਅਕਤੂਬਰ ਤੋਂ ਰਜਿਸਟਰ ਪੱਤਰ ਹੁਣ ਤੁਹਾਡੇ ਲਈ ਰਜਿਸਟਰਡ ਸਪੀਡ ਪੋਸਟ ਵਜੋਂ ਉਪਲਬਧ ਹੋਵੇਗਾ। ਇਹ ਨਵੀਂ ਸੇਵਾ ਆਧੁਨਿਕ ਟੈਕਨੋਲੋਜੀ ਅਤੇ ਹਵਾਈ ਆਵਾਜਾਈ ਦੇ ਨਾਲ ਤੇਜ਼ ਡਿਲੀਵਰੀ ਨੂੰ ਯਕੀਨੀ ਬਣਾਏਗਾ। ਪਹਿਲਾਂ ਰਜਿਸਟਰਡ ਡਾਕ ਸੇਵਾ ਦੀ ਵਰਤੋਂ ਅਦਾਲਤੀ ਸੰਮਨ, ਕਾਨੂੰਨੀ ਨੋਟਿਸ ਅਤੇ ਤਲਾਕ ਵਰਗੇ ਮਹੱਤਵਪੂਰਨ ਦਸਤਾਵੇਜ਼ ਭੇਜਣ ਲਈ ਕੀਤੀ ਜਾਂਦੀ ਸੀ। ਹੁਣ ਇਹ ਸੇਵਾ ਸਪੀਡ ਪੋਸਟ ਦੇ ਨਾਲ ਨਾਲ ਇੱਕ ਅੰਦਾਜ਼ ਵਿੱਚ ਸੇਵਾ ਪ੍ਰਦਾਨ ਕਰੇਗੀ। ਭਾਰਤੀ ਡਾਕ ਵਿਭਾਗ ਨੇ 18 ਅਗਸਤ ਨੂੰ ਕਿਹਾ ਸੀ ਕਿ ਇਹ ਬਦਲਾਅ ਗਾਹਕਾਂ ਦੀਆਂ ਜ਼ਰੂਰਤਾਂ ਤੇ ਬਾਜ਼ਾਰਾਂ ਦੀਆਂ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤਾ ਜਾ ਰਿਹਾ ਹੈ। ਨਵੀਂ ਸੇਵਾ ਨੂੰ ਰਜਿਸਟਰ ਪੱਤਰ ਦੇ ਸਮਾਨ ਕਾਨੂੰਨੀ ਮਾਨਤਾ ਮਿਲੇਗੀ। ਭਾਰਤੀ ਡਾਕ ਵਿਭਾਗ ਬਦਲਦੀ ਟੈਕਨੋਲੋਜੀ ਨਾਲ ਆਪਣੇ ਆਪ ਨੂੰ ਡਿਜੀਟਾਈਜ਼ ਕਰ ਰਿਹਾ ਹੈ ਅਤੇ ਡਾਕੀਏ ਕੋਲ ਹੁਣ ਸਮਾਰਟਫੋਨ ਹਨ, ਜਿਨ੍ਹਾਂ ਕੋਲ ਪੋਸਟਮੈਨ ਮੋਬਾਈਲ ਐਪ ਹੈ ਅਤੇ ਇਹ ਐਪ ਰਾਹੀਂ ਡਾਕੀਏ ਡਿਲੀਵਰੀ ਜਾਣਕਾਰੀ ਦਰਜ ਕਰ ਸਕਦੇ ਹਨ ਅਤੇ ਪ੍ਰਾਪਤਕਰਤਾ ਨੂੰ ਸਿੱਧੇ ਸੁਨੇਹਾ ਭੇਜ ਸਕਦੇ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।